ਸਭ ਤੋਂ ਪਹਿਲਾਂ ਤਾਂ ਜੀ ਸਾਡੇ YouTube ਨਾਲ ਜੁੜੇ ਹੋਏ ਸਾਰੇ ਹੀ ਵੀਰ ਭੈਣ ਭਰਾਵਾਂ ਨੂੰ ਆਦੇਸ਼, ਆਦੇਸ਼, ਆਦੇਸ਼। ਕਈ ਭੈਣਾਂ ਦੇ, ਕਈ ਵੀਰਾਂ ਦੇ ਮੈਨੂੰ ਮੈਸੇਜ ਆਏ ਸੀ ਵੀ ਕੋਈ ਗਰਭ ਰੱਖਿਆ। ਕਈਆਂ ਭੈਣਾਂ ਦਾ ਗਰਭ 1-2 ਮਹੀਨਿਆਂ ਬਾਅਦ ਡਿੱਗ ਪੈਂਦਾ ਜਾਂ ਗਰਭਪਾਤ ਹੋ ਜਾਂਦਾ ਜਾਂ ਬੱਚਾ ਸਹੀ ਨਹੀਂ ਰਹਿੰਦਾ। ਉਸ ਬੱਚੇ ਦੀ, ਉਸ ਗਰਭ ਦੀ ਰੱਖਿਆ ਦੇ ਲਈ ਇਹ ਯੰਤਰ ਹੈ ਜੀ। ਬਹੁਤ ਕਾਰਗਰ ਯੰਤਰ ਆ, ਮੇਰਾ ਅਜਮਾਇਆ ਹੋਇਆ ਹੈ। ਇਹ ਗਰਭ ਦੀ ਰੱਖਿਆ ਕਰਦਾ। ਕਈਆਂ ਦੇ ਗਰਭ ਧਾਰਨ ਤੋਂ ਮਗਰੋਂ ਗਰਭ ਖਰਾਬ ਹੋ ਜਾਂਦਾ ਅਤੇ ਉਹਨੂੰ ਖਰਾਬ ਹੋਣ ਤੋਂ ਉਹਦੀ ਰੱਖਿਆ ਵਾਸਤੇ ਹੈ ਜੀ ਇਹ ਯੰਤਰ। ਇਹ ਵਾਲਾ ਯੰਤਰ ਹੈ ਜੀ। 16 ਖਾਨੇ ਬਣਾ ਲੈਣੇ ਇਸੇ ਤਰ੍ਹਾਂ, ਇਸੇ ਤਰ੍ਹਾਂ ਹੀ ਲਿਖ ਲੈਣਾ। ਵੀਡੀਓ ਚੰਗੀ ਲੱਗਦੀ ਹੈ ਤਾਂ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਸਾਡੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਹੋਰ ਇੱਦਾਂ ਦੀਆਂ ਵੀਡੀਓ ਤੁਹਾਡੇ ਕੋਲ ਆ ਸਕਣ। ਚੱਲਦੇ ਹਾਂ ਜੀ ਮੰਤਰ ਦੀ ਵਿਧੀ ਵੱਲ। ਗਰੋਚਨ ਦੀ ਸਾਹੀ ਲੈ ਲੈਣੀ ਹੈ ਤੇ ਅਨਾਰ ਦੀ ਕਲਮ ਨਾਲ ਇਹ ਭੋਜ ਪੱਤਰ ਤੇ ਲਿਖ ਲੈਣਾ। ਲਿਖ ਕੇ ਗਰਭਵਤੀ ਇਸਤਰੀ ਦੇ ਲੱਕ ਨਾਲ ਪਹਿਨਾਉਣਾ, ਨਾਲ ਗਰਭ ਦੀ ਪੂਰਨ ਰੂਪ ਨਾਲ ਸੁਰੱਖਿਆ ਹੋ ਜਾਂਦੀ ਹੈ। ਇਹ ਵਿਧੀ ਹੈ ਜੀ। ਗਰੋਚਨ ਦੀ ਸਾਹੀ ਮਿਲ ਜਾਂਦੀ ਹੈ ਪੰਸਾਰੀ ਵਾਲੀ ਦੁਕਾਨ ਤੋਂ, ਤੇ ਅਨਾਰ ਦੀ ਕਲਮ ਨਾਲ ਭੋਜ ਪੱਤਰ ਤੇ ਇਸ ਯੰਤਰ ਨੂੰ ਲਿਖ ਲੈਣਾ ਗਾ। ਲਿਖ ਕੇ ਜਿਹੜੀ ਵੀ ਗਰਭਵਤੀ ਇਸਤਰੀ ਦਾ ਵਾਰ-ਵਾਰ ਗਰਭ ਗਿਰਦਾ ਗਾ, ਡਿੱਗਦਾ ਗਾ ਜਾਂ ਖਰਾਬ ਹੋ ਜਾਂਦਾ, ਉਹਦੇ ਲੱਕ ਨਾਲ ਬੰਨ੍ਹ ਦੇਣਾ ਇਹ ਯੰਤਰ। ਫਿਰ ਉਹਦਾ ਗਰਭ ਕਦੇ ਵੀ ਡਿੱਗੂਗਾ ਨਹੀਂ, ਪੂਰਨ ਰੂਪ ਨਾਲ ਸੁਰੱਖਿਆ ਹੋ ਜਾਊਗਾ ਜੀ। ਧੰਨਵਾਦ ਜੀ। ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਸਾਡੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ।